ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਸੋਨੂ ਮੱਸੀ ਜਾਤੀਵਾਲਾ ਜੀ, ਮੈਂ ਖਰੜ ਤੋਂ ਹਾਂ।
ਭਾਜੀ, ਆਪਾਂ ਇਹ ਬੈਕਗ੍ਰਾਉਂਡ 'ਚ ਦੇਖ ਰਹੇ ਹਾਂ ਲੰਗਰ ਦਾ ਸੈਟਅਪ ਲੱਗਿਆ ਹੋਇਆ, ਤੇ ਮੈਨੂੰ ਦੱਸ ਸਕਦੇ ਹੋ ਇਹ ਲੰਗਰ ਕਿਉਂ ਲਗਾਇਆ ਗਿਆ? ਔਰ
ਇਹ ਜਿਹੜਾ ਲੰਗਰ ਲਾਇਆ ਗਿਆ ਜੀ, ਇਹ ਸਾਡਾ ਲੰਗਰ ਜਿਹੜਾ ਆ Jesus Hope Fellowship Registered Church Kharar ਦੇ ਵੱਲੋਂ ਜਿਹੜਾ ਇਹ ਲੰਗਰ 5 ਜਗ੍ਹਾ ਦੇ ਵਿੱਚ ਲਗਾਇਆ ਗਿਆ ਜੀ। ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਇਹਦਾ ਮਕਸਦ ਹੈਗਾ ਜੀ ਖੁਦਾਵੰਦ ਯਿਸੂ ਮਸੀਹ ਦੇ ਜਿਹੜਾ ਜਨਮ ਦਿਨ ਹੈ ਜੀ, ਵੱਡਾ ਦਿਨ 25 ਦਸੰਬਰ ਨੂੰ ਆ ਰਿਹਾ ਜੀ, ਅਸੀਂ ਉਹਦੀ ਇਹ ਯਾਦ ਦੇ ਵਿੱਚ ਇਹ ਜਿਹੜਾ ਲੰਗਰ ਲਗਾਇਆ ਜੀ।
ਸੋਨੂੰ ਭਾਜੀ, ਇਹ ਲੰਗਰ ਲਾਉਣ ਦਾ ਵਿਚਾਰ ਤੁਹਾਨੂੰ ਕਿਵੇਂ ਆਇਆ ਔਰ ਕਿੰਨੇ ਟਾਈਮ ਤੋਂ ਤੁਸੀਂ ਟਰਾਈ ਕਰ ਰਹੇ ਹੋ ਲੰਗਰ ਲਾਉਣ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਜੀ, ਜੋ ਤੁਸੀਂ ਸਾਨੂੰ ਆਪਣੇ ਚੈਨਲ ਤੇ ਬੁਲਾਇਆ ਆ ਔਰ ਗੱਲ ਕਰਨ ਦਾ ਮੌਕਾ ਦਿੱਤਾ ਆ। ਤੇ ਇਹ ਜਿਹੜਾ ਲੰਗਰ ਹੈ ਜੀ, ਦੇਖੋ ਇਹ ਤਾਂ ਹਜ਼ਾਰਾਂ ਸਾਲ ਪਹਿਲਾਂ ਦੀ ਪ੍ਰਥਾ ਹੈ ਜੀ। ਪਵਿੱਤਰ ਕਲਾਮ ਜਿਹੜਾ ਸਾਡਾ ਮੁਕੱਦਸ ਕਲਾਮ ਬਾਈਬਲ ਹੈ ਜੀ, ਉਹਦੇ ਵਿੱਚ ਖੁਦਾਵੰਦ ਯਿਸੂ ਮਸੀਹ, ਪ੍ਰਭੂ ਯਿਸੂ ਮਸੀਹ ਨੇ ਚਾਰ ਚਾਰ ਰੋਟੀਆਂ ਦੇ ਨਾਲ 4000 ਨੂੰ ਜਿਹੜਾ ਖਾਣਾ ਖਵਾਇਆ ਸੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜੀ। ਔਰ ਇਹ ਜਿਹੜੀ ਪ੍ਰਥਾ ਹੈ ਇਹ ਪ੍ਰਭੂ ਯਿਸੂ ਮਸੀਹ ਦੇ ਵੱਲੋਂ ਸ਼ੁਰੂ ਕੀਤੀ ਗਈ ਸੀਗੀ। ਔਰ ਜਿਹੜਾ ਤੁਸੀਂ ਕਿਹਾ ਵੀ ਲੰਗਰ ਤੁਹਾਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗਿਆ, ਕਦੋਂ ਤੁਸੀਂ ਪਲਾਨ ਕਰ ਰਹੇ ਹੋ, ਅਸੀਂ ਜੀ ਤਕਰੀਬਨ ਸਾਡੀ ਇਹ ਜਿਹੜੀ ਸੰਸਥਾ ਆ, ਇਹ ਸੰਸਥਾ ਨੂੰ 3 ਸਾਲ ਕੰਪਲੀਟ ਹੋਏ ਨੇ ਜੀ, ਔਰ ਅਸੀਂ 3 ਸਾਲ ਤੋਂ ਰੈਗੂਲਰਲੀ ਕ੍ਰਿਸਮਸ ਤੇ ਵੀ, ਈਸਟਰ ਤੇ ਵੀ ਅਸੀਂ ਇਹ ਲੰਗਰ ਲਗਾਉਂਦੇ ਆ ਰਹੇ ਹਾਂ ਜੀ।
ਭਾਜੀ, ਇਹ ਲੰਗਰ ਲਾਉਣ ਦਾ ਤੁਹਾਡਾ ਮਕਸਦ ਕੀ ਹੈ? ਕੀ ਕੀ ਤੁਸੀਂ ਸਿੱਖਿਆ ਦੇਣਾ ਚਾਹੁੰਦੇ, ਕੀ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਤੁਸੀਂ ਇੱਥੇ ਲੰਗਰ ਲਾਉਂਦਾ, ਉਹਦਾ ਮਕਸਦ ਕੀ ਹੈ ਤੁਹਾਡਾ?
ਦੇਖੋ ਜੀ, ਲੰਗਰ ਲਾਉਣ ਦਾ ਮਕਸਦ ਤਾਂ ਸਿਰਫ ਇਹੀ ਹੈ ਜੀ ਵੀ ਸਰਬ ਸਾਂਝਾ ਲੰਗਰ ਹੈ ਜੀ, ਠੀਕ ਹੈ, ਏਕਤਾ ਦਾ ਔਰ ਪਿਆਰ ਦਾ ਸੰਦੇਸ਼ ਹੈ ਜੀ। ਸਾਡਾ ਇਹ ਮਕਸਦ ਹੈ ਜੀ ਵੀ ਦੁਨੀਆ ਦੇ ਵਿੱਚ ਦੇਖੋ ਅੱਜ ਕਿੰਨੀ ਜਿਹੜੀ ਹੈ ਕੰਟਰੋਵਰਸੀ ਚੱਲ ਰਹੀ ਹੈ ਜੀ, ਤੇ ਉਹਦੇ ਵਿੱਚ ਅਸੀਂ ਜਿਹੜਾ ਪਿਆਰ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਏਕਤਾ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਜੋ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਹੈ ਜੀ, ਉਸ ਨੂੰ ਅਸੀਂ ਜਿਹੜਾ ਤੁਹਾਡੇ ਮੀਡੀਆ ਦੇ ਰਾਹੀਂ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਜੀ।
ਠੀਕ ਹੈ ਭਾਜੀ, ਇਹ ਤੁਸੀਂ ਖਰੜ ਦੇ ਵਿੱਚ ਲੰਗਰ ਲਗਾਉਂਦੇ ਹੋ, ਤਾਂ ਮੈਨੂੰ ਦੱਸ ਸਕਦੇ ਹੋ ਖਰੜ ਦੇ ਵਿੱਚ ਆਬਾਦੀ ਕਿੰਨੀ ਹੈ ਕ੍ਰਿਸਚਨਾਂ ਦੀ, ਕਿੰਨੇ ਲੋਕ ਜਿਹੜੇ ਯਿਸੂ ਮਸੀਹ ਨੂੰ ਫੋਲੋ ਕਰਦੇ ਨੇ?
ਜੇ ਤਾਂ ਆਪਾਂ ਜੀ ਉਹਦੀ ਗੱਲ ਕਰੀਏ ਜੀ ਅੰਕੜਿਆਂ ਦੀ, ਦੇਖੋ ਸਰਕਾਰ ਕੋਲੇ ਵੀ ਜਿਹੜੇ ਅੰਕੜੇ ਨੇ ਉਹ ਜੀ ਉਹਨਾਂ ਨੂੰ ਆਪਾਂ ਟੈਂਟੇਟਿਵ ਕਹਿ ਸਕਦੇ ਹਾਂ, ਟੈਂਟੇਟਿਵ ਜਿਹੜੇ ਅੰਕੜੇ ਨੇ। ਬਾਕੀ 2017 ਨਿਊਜ਼ 18 ਦਾ ਸਰਵੇ ਆਇਆ ਸੀਗਾ ਜੀ। ਨਿਊਜ਼ 18 ਨੇ ਆਪਣੇ ਚੈਨਲ ਤੇ ਦੱਸਿਆ ਸੀਗਾ ਜੀ ਵੀ 40,000 ਪਲੱਸ ਜਿਹੜੀ ਇੱਥੇ ਕ੍ਰਿਸਚੀਅਨ ਕਮਿਊਨਿਟੀ ਦੀ ਆਬਾਦੀ ਹੈ ਜੀ। ਤੇ ਉਹ ਇਹ ਜਿਹੜਾ ਲੰਗਰ ਹੈ ਜੀ, ਅਸੀਂ ਅੱਜ ਪੰਜ ਜਗ੍ਹਾ ਦੇ ਵਿੱਚ ਇਹ ਲੰਗਰ ਲਗਾਇਆ ਜੀਸਸ ਹੋਪ ਫੈਲੋਸ਼ਿਪ ਚਰਚ ਦੇ ਵੱਲੋਂ ਜੀ। ਸੋ ਸਾਡਾ ਜਿਹੜਾ ਇਹ ਮਕਸਦ ਹੈ ਜੀ, ਮਕਸਦ ਸਿਰਫ ਪਿਆਰ ਦਾ ਔਰ ਏਕਤਾ ਦਾ ਹੀ ਹੈ ਜੀ।
ਠੀਕ ਹੈ ਜੀ। ਭਾਜੀ, ਇਹ ਡੈਸਟੀਨੇਸ਼ਨ ਤੇ ਆਪਾਂ ਦੇਖ ਰਹੇ, ਇਸ ਡੈਸਟੀਨੇਸ਼ਨ ਤੇ ਕਿੰਨੇ ਲੋਕਾਂ ਨੇ ਲੰਗਰ ਖਾ ਚੁੱਕੇ ਆ, ਤਾਂ ਕਿੰਨੇ ਲੋਕਾਂ ਦਾ ਹੋਰ ਪ੍ਰਬੰਧ ਤੁਸੀਂ ਕੀਤਾ ਹੈ? ਕੋਈ ਗਿਣਤੀ 'ਚ ਦੱਸ ਸਕਦੇ ਹੋ ਮੈਨੂੰ ਕਿ ਆਪਾਂ ਇੰਨੇ ਲੋਕਾਂ ਦਾ ਇੱਥੇ ਇੰਤਜ਼ਾਮ ਕੀਤਾ ਹੈ ਲੰਗਰ ਦਾ?
ਪਿਛਲੀ ਵਾਰੀ ਜੀ ਜਿਹੜਾ ਸਾਡਾ ਟਾਰਗੇਟ ਸੀਗਾ ਜੀ, ਅਸੀਂ 15,000 ਬੰਦੇ ਨੂੰ ਟੱਚ ਕੀਤਾ ਸੀਗਾ ਜੀ। ਇਸ ਵਾਰੀ ਦਾ ਜਿਹੜਾ ਸਾਡਾ ਟਾਰਗੇਟ ਸੀਗਾ, ਸਾਡੇ ਜਿਹੜੇ ਪਾਸਟਰ ਜੀ ਨੇ ਆਨਰੇਬਲ ਧਰਮਿੰਦਰ ਸਹਾਇ ਜੀ, ਉਹਨਾਂ ਦਾ ਇਹ ਜਿਹੜਾ ਦਰਸ਼ਨ ਸੀ ਵੀ ਅਸੀਂ 25,000 ਬੰਦੇ ਨੂੰ ਟੱਚ ਕਰਨਾ ਹੈ ਜੀ, 25,000 ਤੱਕ ਬੰਦੇ ਅਸੀਂ ਪਹੁੰਚ ਕਰਨੀ ਹੈ ਜੀ। ਇਹ ਸਾਡਾ ਮਕਸਦ ਸੀਗਾ ਜੀ।
ਠੀਕ ਹੈ ਭਾਜੀ, ਮੈਂ ਦੇਖ ਰਿਹਾ ਕਿ ਇੱਥੇ ਨੌਜਵਾਨ ਲੋਕ, ਨੌਜਵਾਨ ਬੰਦੇ ਵੀ ਸੇਵਾ ਕਰ ਰਹੇ ਆ, ਨੌਜਵਾਨ ਲੇਡੀਜ਼, ਨੌਜਵਾਨ ਬੰਦੇ ਵੀ ਇੱਥੇ ਸੇਵਾ ਕਰ ਰਹੇ ਆ। ਅੱਜ ਕੱਲ੍ਹ ਦੇ ਨੌਜਵਾਨ ਮੈਂ ਦੇਖਦਾ ਨਸ਼ਿਆਂ 'ਚ ਵੜਿਆ ਹੁੰਦਾ ਜਾਂ ਕੋਈ ਹੋਰ ਗਲਤ ਕੰਮਾਂ 'ਚ ਵੜਿਆ ਵੜਿਆ ਹੁੰਦਾ, ਤਾਂ ਤੁਸੀਂ ਨੌਜਵਾਨਾਂ ਨੂੰ ਕੀ ਰਿਪੋਰਟ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ?
ਮੈਸੇਜ ਤਾਂ ਦੇਖੋ ਵੀਰ ਜੀ ਇਹੀ ਹੈ ਕਿ ਜਿਹੜੇ ਇੱਥੇ ਸੇਵਾ ਕਰਦੇ ਨੇ, ਇਹ ਵੀ ਜਿਹੜੀ ਨੌਜਵਾਨ ਯੂਥ ਨੂੰ ਇਨਕਰੇਜ ਕਰਨਾ ਹੈ ਜੀ, ਉਹਨਾਂ ਨੂੰ ਸਮਝਾਉਣਾ ਹੈ ਜੀ, ਤੇ ਜੇ ਇਹਨਾਂ ਨੂੰ ਦੇਖਣਗੇ ਤਾਂ ਦੂਜੇ ਦਾ ਵੀ ਮਨ ਕਰੂਗਾ ਜੀ। ਜਿਹੜੇ ਸਾਡੇ ਨੌਜਵਾਨ ਜਿਹੜੇ ਨੇ ਚਰਚ ਦੇ ਨਾਲ ਜੁੜ ਰਹੇ ਨੇ, ਉਹ ਬਹੁਤ ਅੱਛੀ ਗੱਲ ਹੈ ਜੀ, ਔਰ ਜੁੜਨਾ ਵੀ ਚਾਹੀਦਾ ਆ, ਕਿਉਂਕਿ ਦੇਖੋ ਪਰਮੇਸ਼ਰ ਜਿਹੜਾ ਉਹਦਾ ਵਚਨ ਹੈ ਵੀ ਜਵਾਨੀ ਦੇ ਦਿਨਾਂ ਦੇ ਵਿੱਚ ਤੂੰ ਆਪਣੇ ਸਿਰਜਣਹਾਰ ਨੂੰ ਚੇਤੇ ਰੱਖ। ਸੋ ਜਵਾਨੀ ਦੇ ਦਿਨਾਂ ਦੇ ਵਿੱਚ ਵੀ ਪਰਮੇਸ਼ਰ ਨੂੰ ਯਾਦ ਰੱਖਣਾ ਚਾਹੀਦਾ, ਉਹ ਤੋਂ ਡਰ ਕੇ ਉਹਦੇ ਭੈ ਦੇ ਵਿੱਚ ਕੰਮ ਕਰਨਾ ਚਾਹੀਦਾ। ਔਰ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਆਪਣਾ ਜਿਹੜਾ ਪੰਜਾਬ ਹੈ ਜੀ, ਇਹ ਪੰਜ ਦਰਿਆਵਾਂ ਦੀ ਧਰਤੀ ਆ, ਪਰ ਹੁਣ ਇਹਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਜੀ। ਛੇਵਾਂ ਦਰਿਆ ਕਿਹੜਾ ਜੀ? ਨਸ਼ਿਆਂ ਦਾ, ਜਿਹਦੇ ਨਾਲ ਇੱਕ ਬੰਦਾ ਨਸ਼ਾ ਨਹੀਂ ਕਰਦਾ ਜੀ, ਇੱਕ ਬੰਦਾ ਨਸ਼ਾ ਕਰਦਾ ਤਾਂ ਪੂਰਾ ਪਰਿਵਾਰ ਸਫਰ ਕਰਦਾ, ਉਹਦੀ ਮਾਂ, ਬਾਪ, ਭੈਣ, ਭਰਾ ਉਹ ਨਾਲ ਸਫਰ ਕਰਦੇ ਨੇ ਜੀ। ਉਹ ਪੂਰਾ ਜਿਹੜਾ ਪਰਿਵਾਰ ਗ੍ਰਸਤ ਹੁੰਦਾ ਜੀ ਉਸ ਦੇ ਨਾਲ, ਇੱਕ ਬੰਦੇ ਦੇ ਨਾਲ। ਸੋ ਮੇਰੀ ਤਾਂ ਇਹੀ ਬੇਨਤੀ ਹੈ ਸਾਡੇ ਜਿਹੜੇ ਯੂਥ ਨੂੰ, ਮੇਰੇ ਜਿਹੜੇ ਭਰਾਵਾਂ ਨੂੰ, ਕਿ ਵੱਧ ਤੋਂ ਵੱਧ ਇਸ ਨਿਆਮਤ ਤੋਂ, ਇਸ ਜਿਹੜੀ ਗੰਦੀ ਅਲਾਮਤ ਹੈ, ਇਹ ਤੋਂ ਦੂਰ ਹੋਈਏ ਔਰ ਆਪਣੇ ਪਰਿਵਾਰ ਦਾ ਔਰ ਆਪਣੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਔਰ ਆਪਣੇ ਮਾਂ-ਬਾਪ ਦਾ ਨਾਮ ਉੱਚਾ ਕਰੀਏ।
ਭਾਜੀ, ਤੁਸੀਂ ਕਿਹਾ ਕਿ 15 ਤੋਂ 20 ਹਜ਼ਾਰ ਬੰਦਾ ਇੱਕ ਡੈਸਟੀਨੇਸ਼ਨ ਤੇ ਤੁਹਾਡਾ ਲੰਗਰ ਖਾ ਰਿਹਾ, ਪੰਜ ਡੈਸਟੀਨੇਸ਼ਨਾਂ ਤੇ ਤੁਹਾਡਾ ਇਹ ਲੰਗਰ ਦਾ ਸੈਟਅਪ ਲੱਗਿਆ ਹੋਇਆ, ਤਾਂ ਮੈਨੂੰ ਦੱਸ ਸਕਦੇ ਹੋ ਕਿ ਕਿੰਨੇ ਦਿਨਾਂ ਤੋਂ ਤੁਸੀਂ ਤਿਆਰੀ ਕਰ ਰਹੇ ਹੋ ਔਰ ਕਿੰਨੇ ਕਿੰਨੇ ਬੰਦੇ ਲੱਗੇ ਹੋਣੇ ਆ ਤਿਆਰੀ ਕਰਨ ਤੇ, ਲੰਗਰ ਤਿਆਰ ਕਰਨ ਤੇ, ਚਾਵਲ ਬਣਾਉਣ ਤੇ?
ਇਸ ਦੀ ਜਿਹੜੀ ਪ੍ਰੈਪਰੇਸ਼ਨ ਨੂੰ ਤਾਂ ਹੋ ਗਏ ਜੀ ਤਕਰੀਬਨ ਇੱਕ ਹਫ਼ਤੇ ਤੋਂ ਅਸੀਂ ਜਿਹੜੀਆਂ ਤਿਆਰੀਆਂ ਕਰ ਰਹੇ ਹਾਂ ਜੀ। ਔਰ ਜਿਹੜੀਆਂ ਇਹ ਸਾਡੀਆਂ ਤਿਆਰੀਆਂ ਨੇ ਜੀ, ਇਹ ਅਸੀਂ ਕਿਸੇ ਨੂੰ ਕਿਹਾ ਨਹੀਂ ਜੀ, ਲੋਕ ਆਪਣੇ ਆਪ ਜਿਹੜੇ ਸਾਡੇ ਨਾਲ ਜੁੜ ਰਹੇ ਨੇ ਜੀ। ਤੇ ਜਿਹੜੇ ਸਾਡੇ ਲੰਗਰ ਦੇ ਜਿਹੜੇ ਬਣਾਉਣ ਵਾਲੇ ਨੇ ਜੀ, ਜਿਹੜੇ ਸਾਡੇ ਹਲਵਾਈ ਨੇ, ਜਿਹੜੇ ਕੁੱਕ ਨੇ ਸਾਡੇ, ਤਕਰੀਬਨ 10 ਤੋਂ 15 ਦੇ ਵਿੱਚ ਉਹਨਾਂ ਦੀ ਗਿਣਤੀ ਹੈ ਜੀ, ਜਿਹੜੇ ਆਪ ਮੁਹਾਰੇ ਜਿਹੜੇ ਤਿਆਰ ਕਰ ਰਹੇ ਨੇ ਜੀ। ਦਿਨ ਰਾਤ ਉਹਨਾਂ ਨੇ ਮਿਹਨਤ ਕਰਕੇ ਜਿਹੜਾ ਇਹ ਕੰਮ ਕੀਤਾ ਆ। ਫ੍ਰੀ ਆਫ ਕਾਸਟ ਜਿਹੜੀ ਸੇਵਾ ਹੈ ਜੀ, ਉਹ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਿਹੜੀ ਉਹ ਸੇਵਾ ਕਰਦੇ ਨੇ ਜੀ।
ਜਿਹੜੇ ਤੁਹਾਡੇ ਪਾਸਟਰ ਜੀ ਨੇ ਧਰਮਿੰਦਰ ਸਾਹਿਬ ਜੀ, ਉਹਨਾਂ ਬਾਰੇ ਤੁਸੀਂ ਕੀ ਡਿਟੇਲ ਦੇਣਾ ਚਾਹੁੰਦੇ ਹੋ ਕਿ ਕਿੱਦਾਂ ਦੇ ਪਰਸਨ ਨੇ, ਤੇ ਉਹ ਲੋਕਾਂ ਨੂੰ ਕੀ ਮੈਸੇਜ ਦਿੰਦੇ ਨੇ ਜਾਂ ਤੁਹਾਨੂੰ ਕੀ ਸਿੱਖਿਆ ਦਿੰਦੇ ਨੇ ਕਿ ਤੁਸੀਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਚੱਲਦੇ ਹੋ ਤੇ ਉਹਨਾਂ ਦੇ ਕਹਿਣ ਦੇ ਮੁਤਾਬਿਕ ਤੁਸੀਂ ਪੰਜ ਜਗ੍ਹਾ ਤੇ ਲੰਗਰ ਲਗਾਇਆ ਹੈ, ਤਾਂ ਉਹਨਾਂ ਦਾ ਤੁਸੀਂ ਥੋੜਾ ਮੈਨੂੰ ਵੇਰਵਾ ਦਿਓਗੇ?
ਹਾਂ ਬਿਲਕੁਲ ਜੀ, ਬਹੁਤ ਅੱਛੀ ਗੱਲ ਹੈ, ਤੁਸੀਂ ਬਹੁਤ ਵਧੀਆ ਜਿਹੜਾ ਸਵਾਲ ਪੁੱਛਿਆ ਹੈ। ਦੇਖੋ, ਤੁਸੀਂ ਜਿਹਦੇ ਲਈ ਕੰਮ ਕਰਦੇ ਹੋ ਜਾਂ ਜਿਹਨੂੰ ਤੁਸੀਂ ਫੋਲੋ ਕਰਦੇ ਹੋ ਤੇ ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਪਾਸਟਰ ਜੀ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਾਸਟਰ ਜੀ ਵੈਲ ਐਜੂਕੇਟਡ ਨੇ ਜੀ। ਜਦੋਂ ਉਹਨਾਂ ਨੇ ਨੌਕਰੀ ਛੱਡੀ ਜੀ, ਬੜੀ ਅੱਛੀ ਉਹ ਜਿਹੜੀ ਜੌਬ ਤੇ ਸੀਗੇ ਜੀ ਔਰ ਬੜਾ ਅੱਛਾ ਉਹਨਾਂ ਦਾ ਜਿਹੜਾ ਪੇ ਆਊਟ ਸੀਗਾ ਜੀ, ਪਰ ਉਹਨਾਂ ਨੂੰ ਪਰਮੇਸ਼ਰ ਦੀ ਬੁਲਾਹਟ ਸੀਗੀ ਤਾਂ ਉਹਨਾਂ ਨੇ ਉਸ ਚੀਜ਼ ਨੂੰ ਸਾਈਡ ਲਾਈਨ ਕਰਕੇ ਜਿਹੜਾ ਸੇਵਕਾਈ ਦੇ ਵਿੱਚ ਆਏ ਨੇ ਜੀ। ਔਰ ਉਹ ਜਿਹੜੇ ਪਾਸਟਰ ਜੀ ਨੇ ਸਾਡੇ ਧਰਮਿੰਦਰ ਸਹਾਈ ਜੀ, ਉਹ ਲਾਲਚ ਤੋਂ ਰਹਿਤ ਨੇ ਜੀ। ਉਹ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਨੂੰ ਐਜ਼ it is ਦਿੰਦੇ ਨੇ ਜੀ, ਐਜ਼ it is ਦੱਸਦੇ ਨੇ ਜੀ। ਔਰ ਉਹ ਜਿਹੜੇ ਕਿਸੇ ਦੇ ਦਾਨ ਦੇ ਜਾਂ ਕਿਸੇ ਤੋਂ ਲੈਣ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਜੀ, ਬਲਕਿ ਦੇਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਔਰ ਇਹ ਜਿਹੜਾ ਵਚਨ ਹੈ ਜੀ, ਇਹ ਮੁਕੱਦਸ ਕਲਾਮ ਦੇ ਵਿੱਚ ਹੈ ਕਿ ਮੈਂ ਤੁਹਾਨੂੰ ਦੇਣ ਵਾਲੇ, ਲੈਣ ਵਾਲੇ ਨਹੀਂ, ਦੇਣ ਵਾਲੇ ਬਣਾਇਆ ਆ। ਸੋ ਪਾਸਟਰ ਜੀ ਉਸ ਜਿਹੜੀ ਫਲਸਫੇ ਤੇ ਚੱਲਦੇ ਹੋਏ ਲੋਕਾਂ ਨੂੰ ਜਿਹੜੇ ਨੇ ਉਹ ਦੇ ਰਹੇ ਨੇ ਜੀ, ਨਾ ਕਿ ਲੈ ਰਹੇ ਨੇ। ਜਿਹੜੇ ਸਾਡੇ ਪਾਸਟਰ ਜੀ ਦਾ ਜਿਹੜਾ ਵਿਜ਼ਨ ਹੈ ਜੀ, ਦੇਖੋ ਘੱਟੋ ਘੱਟ 100 ਕੋਹੜੀ ਨੇ ਜੀ, 50 ਫੈਮਲੀਜ਼ ਹੋਣਗੀਆਂ ਜੀ ਉਹ ਰੋਪੜ ਦੇ ਵਿੱਚ, ਜਿਹੜਾ ਆਪਣਾ ਕੁਸ਼ਟ ਜਿਹਨੂੰ ਆਪਾਂ ਆਸ਼ਰਮ ਕਹਿੰਦੇ ਹਾਂ ਜੀ, ਕੁਸ਼ਟ ਰੋਗੀ ਜਿਹੜੇ ਨੇ, ਤੇ ਕੁਸ਼ਟ ਰੋਗੀਆਂ ਦਾ ਔਰ ਕੋਹੜੀਆਂ ਦਾ ਪਵਿੱਤਰ ਕਲਾਮ ਦੇ ਵਿੱਚ ਵੀ ਜ਼ਿਕਰ ਆ ਜੀ। ਉਸੇ ਗੱਲ ਨੂੰ ਪਾਸਟਰ ਜੀ ਨੇ ਮੱਦੇਨਜ਼ਰ ਰੱਖਦੇ ਹੋਏ ਹਰ ਸਾਲ ਔਰ ਹਰ ਮਹੀਨੇ ਉਹਨਾਂ ਨੂੰ ਕੰਟੀਨਿਊ ਜਿਹੜਾ ਰਾਸ਼ਨ ਪ੍ਰੋਵਾਈਡ ਕਰਵਾਉਂਦੇ ਨੇ ਜੀ।
ਆਪਣਾ ਇਹ ਸੰਸਥਾ ਹੈਗੀ, ਇਹ ਕਿੱਥੇ ਰਜਿਸਟਰ ਆ ਔਰ ਆਪਾਂ ਜੇ ਤੁਹਾਨੂੰ ਮਿਲਣਾ ਹੋਵੇ ਤਾਂ ਆਪਾਂ ਕਿੱਥੇ ਮਿਲ ਸਕਦੇ? ਕੋਈ ਆਫਿਸ ਵਗੈਰਾ ਜਾਂ ਕੋਈ ਚਰਚ ਵਗੈਰਾ ਦੀ ਲੋਕੇਸ਼ਨ ਤੁਹਾਡੀ?
ਜਿਹੜੀ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਆ। ਜਿਹੜੀ ਸਾਡੀ ਸੰਸਥਾ ਹੈ ਜੀ, ਇਹਦਾ ਨਾਮ ਜਿਹੜਾ ਹੈਗਾ Jesus Hope Fellowship registered church ਹੈ ਜੀ, ਤੇ ਇਹ ਖਰੜ ਦੇ ਵਿੱਚ ਜਿਹੜਾ ਸਾਡਾ ਹੈੱਡ ਆਫਿਸ ਖਰੜ ਦੇ ਵਿੱਚ ਹੈ ਜੀ। ਔਰ ਜਿਹੜੀ ਇਹ ਸਾਡੀ ਸੰਸਥਾ ਹੈ, ਇਹ ਪ੍ਰੀਚਿੰਗ ਦੇ ਨਾਲ ਨਾਲ ਜਿਹੜਾ ਆ ਲੋਕ ਸੇਵਾ ਦੇ ਕੰਮਾਂ ਦੇ ਵਿੱਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ ਜੀ। ਆ ਹੁਣੀ ਰੀਸੈਂਟਲੀ ਉਹ ਅਸੀਂ ਤੇ ਜਿਹੜੇ ਸਾਡੇ ਇਸ ਸੰਸਥਾ ਦੇ ਚੇਅਰਮੈਨ ਨੇ ਪਾਸਟਰ ਧਰਮਿੰਦਰ ਸਹਾਈ ਜੀ, ਲੈਪਰਸ ਜਿਹਨਾਂ ਨੂੰ ਆਪਾਂ ਕੋਹੜੀ ਕਹਿੰਦੇ ਆ ਜੀ, ਤੇ ਕੋਹੜੀ ਖਾਨਾ ਜਿਹੜਾ ਹੈ ਜੀ ਉਹ ਖਰੜ, ਸੌਰੀ ਆਪਣਾ ਰੋਪੜ ਦੇ ਵਿੱਚ ਹੈ ਜੀ। ਰੋਪੜ ਦੇ ਅਸੀਂ ਤਕਰੀਬਨ ਉੱਥੇ ਸਾਨੂੰ 2.5 ਸਾਲ ਹੋ ਗਏ ਜੀ ਜੁੜਿਆਂ ਨੂੰ। ਲਗਾਤਾਰ ਅਸੀਂ ਹਰ ਮਹੀਨੇ ਉਹਨਾਂ ਨੂੰ ਜਿਹੜਾ ਸੁੱਕਾ ਜਿਹੜਾ ਰਾਸ਼ਨ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ ਜੀ। ਉਸ ਤੋਂ ਬਾਅਦ ਜੀ ਫੇਰ ਜਿਹੜੇ ਸਾਡੇ ਪਾਸਟਰ ਜੀ ਨੇ, ਉਹਨਾਂ ਨੇ ਗਰੀਬ ਅਨਾਥ ਜਿਹੜੇ ਬੱਚੇ ਨੇ ਉਹਨਾਂ ਨੂੰ ਅਡਾਪਟ ਕੀਤਾ ਹੋਇਆ ਹੈ ਉਹਨਾਂ ਦੀ ਐਜੂਕੇਸ਼ਨ ਦੇ ਲਈ, ਤਾਂ ਕਿ ਉਹਨਾਂ ਨੂੰ ਜੇ ਅਸੀਂ ਪੜ੍ਹਾਈਏ ਤਾਂ ਜਿਹੜਾ ਉਹਨਾਂ ਦਾ ਜੀਵਨ ਪੱਧਰ ਆ ਥੋੜ੍ਹਾ ਉੱਚਾ ਚੁੱਕਿਆ ਜਾ ਸਕੇ। ਔਰ ਇੱਥੇ ਖਰੜ ਦੇ ਵਿੱਚ ਇੱਕ ਅਨਾਥ ਆਸ਼ਰਮ ਹੈ ਜੀ ਲੜਕੀਆਂ ਦਾ, ਉਸ ਅਨਾਥ ਆਸ਼ਰਮ ਦੇ ਵਿੱਚ ਵੀ ਲੜਕੀਆਂ ਨੂੰ ਹਰ ਵਾਰ ਜੀ ਜਿਹੜਾ ਆ ਵੀ ਖਾਣੇ ਦਾ ਔਰ ਰਾਸ਼ਨ ਦਾ ਜਿਹੜਾ ਦੇ ਕੇ ਆਉਂਦੇ ਜੀ ਅਸੀਂ ਆਪਣੀ ਸੰਸਥਾ ਦੇ ਵੱਲੋਂ। ਔਰ ਜਿਹੜਾ ਤੁਸੀਂ ਕਿਹਾ ਵੀ ਤੁਹਾਨੂੰ ਕਿੱਥੇ ਮਿਲੀਏ ਤੇ ਕਿੱਥੇ ਉਹਨਾਂ ਨਾਲ ਕੰਟੈਕਟ ਕਰੀਏ, ਤਾਂ ਸਾਡੇ ਜਿਹੜੇ ਨੇ ਜੀਸਸ ਹੋਪ ਫੈਲੋਸ਼ਿਪ ਦੇ ਜਿਹੜੇ ਤੁਸੀਂ ਜਦੋਂ ਸਰਚ ਕਰੋਗੇ ਤਾਂ ਉਹਦੇ ਤੇ ਸਾਡੇ ਜਿਹੜੇ ਕੰਟੈਕਟ ਨੰਬਰ ਨੇ। ਔਰ ਮੈਂ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦਾ ਵੀ ਅਗਰ ਕਿਸੇ ਕੋਈ ਭੈਣ ਭਰਾ ਨੂੰ ਪਰਮ ਪਿਤਾ ਪਰਮਾਤਮਾ ਦੇ ਵੱਲੋਂ ਕੋਈ ਅਗਵਾਈ ਹੁੰਦੀ ਹੈ ਕਿ ਉਹ ਆਪਣਾ ਦਾਨ ਜਿਹੜਾ ਆ ਆਪਣੀ ਨੇਕ ਕਮਾਈ ਦੇ ਵਿੱਚੋਂ, ਕੋਈ ਮਿਹਨਤ ਦੀ ਕਮਾਈ ਦੇ ਵਿੱਚੋਂ ਕੁਝ ਕੁਝ ਦੇਣਾ ਚਾਹੁੰਦਾ ਆ, ਤਾਂ ਸਾਡੇ ਜਿਹੜੇ ਦਿੱਤੇ ਹੋਏ ਨੰਬਰਾਂ ਤੇ ਉਹ ਜ਼ਰੂਰ ਸੰਪਰਕ ਕਰ ਸਕਦੇ ਨੇ। ਧੰਨਵਾਦ ਜੀ।
ਧੰਨਵਾਦ ਜੀ, thank you ਜੀ।